ਤਲਵੰਡੀ ਚੌਧਰੀਆਂ ਤੋਂ ਥੋੜ੍ਹੀ ਦੂਰ ਪਿੰਡ ਬਿਧੀਪੁਰ ਤੋਂ ਟਿੱਬਾ ਨੂੰ ਜਾਂਦੀ ਸੜਕ ਤੇ ਇੱਕ ਟਰਾਲੀ ਨੂੰ ਅੱਗ ਲੱਗ ਗਈ। ਅੱਗ ਐਨੀ ਭਿਆਨਕ ਸੀ ਕਿ ਬੜੀ ਮੁਸ਼ਕਿਲ ਨਾਲ ਅੱਗ ਤੇ ਕਾਬੂ ਪਾਇਆ ਗਿਆ। ਗੱਲਬਾਤ ਕਰਦਿਆਂ ਟਰੈਕਟਰ ਚਾਲਕ ਬਲਵਿੰਦਰ ਸਿੰਘ ਪਿੰਡ ਮਿੱਠੜਾ ਨੇ ਦੱਸਿਆ ਕਿ ਮੈਂ ਟਰਾਲੀ ਵਿੱਚ ਪਰਾਲੀ ਨੂੰ ਲੋਡ ਕਰਕੇ ਪਿੰਡ ਟਿੱਬਾ ਨੂੰ ਜਾ ਰਿਹਾ ਸੀ। ਕਿਸੇ ਰਾਹਗੀਰ ਨੇ ਮੈਨੂੰ ਦੱਸਿਆ ਕਿ ਤੁਹਾਡੀ ਟਰਾਲੀ ਵਿੱਚ ਪਈ ਪਰਾਲੀ ਨੂੰ ਅੱਗ ਲੱਗ ਗਈ ਹੈ। ਬਲਵਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਮੈਂ ਵਾਪਸ ਮੁੜ ਕੇ ਦੇਖਿਆ ਤਾਂ ਟਰਾਲੀ ਵਿੱਚੋਂ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ। ਲੱਗੀ ਅੱਗ ਦੌਰਾਨ ਮੈਂ ਟਰੈਕਟਰ ਨੂੰ ਭਜਾ ਕੇ ਟਿੱਬਾ ਤੋਂ ਬਾਹਰ ਗੱਡੀਆਂ ਵਾਸ਼ ਕਰਨ ਵਾਲਾ ਸਰਵਿਸ ਸਟੇਸ਼ਨ ਹੈ, ਟਰੈਕਟਰ ਨੂੰ ਉੱਥੇ ਰੋਕ ਦਿੱਤਾ, ਪਰ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੇ ਕੋਲ ਪਾਣੀ ਦਾ ਪ੍ਰਬੰਧ ਨਹੀਂ ਹੈ। ਉੱਥੋਂ ਟਰੈਕਟਰ ਸਟਾਰਟ ਕਰਕੇ ਤਲਵੰਡੀ ਚੌਧਰੀਆਂ ਆਉਣ ਦੀ ਕੋਸ਼ਿਸ਼ ਕੀਤੀ, ਪਰ ਰਸਤੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਰੋਡ ਵਾਲਿਆਂ ਦੀ ਮੋਟਰ ਚੱਲ ਰਹੀ ਸੀ। ਰੋਡ ਦੇ ਮੁਲਾਜ਼ਮਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਫੌਰਨ ਜੇਸੀਬੀ ਮਸ਼ੀਨ ਨਾਲ ਪਰਾਲੀ ਨੂੰ ਲੱਗੀ ਅੱਗ ਸਮੇਤ ਥੱਲੇ ਸੁੱਟੀ। ਪਰਾਲੀ ਦਾ ਧੂੰਆਂ ਇੰਨਾ ਹੋ ਗਿਆ ਸੀ ਕਿ ਇੱਕ ਵਾਰ ਸਾਰਾ ਰਸਤਾ ਜਾਮ ਹੋ ਗਿਆ। ਬਲਵਿੰਦਰ ਸਿੰਘ ਮਿੱਠੜਾ ਨੇ ਦੱਸਿਆ ਕਿ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਬਲਵਿੰਦਰ ਸਿੰਘ।
ਤੇ ਤੁਹਾਡੀ ਟਰਾਲੀ ਨੂੰ ਅੱਗ ਲੱਗੀ ਆ, ਤੇ ਜਦੋਂ ਤੁਸੀਂ ਇੱਧਰੋਂ ਆ ਰਹੇ ਸੀਗੇ, ਕਿੱਧਰੋਂ ਆ ਰਹੇ ਸੀ ਤੁਸੀਂ?
ਇਹ ਬਿਧੀਪੁਰ ਵੱਲੋਂ ਆ ਰਹੀ ਹੈ। ਸਾਨੂੰ ਪਤਾ ਨਹੀਂ, ਅਚਾਨਕ ਦੱਸਿਆ ਇਹਨੇ ਵੀ ਤੁਹਾਡੀ ਟਰਾਲੀ ਨੂੰ ਅੱਗ ਲੱਗੀ ਆ।
ਪਿੱਛੇ ਅੱਗ ਲੱਗੀ।
ਸਾਨੂੰ ਪਤਾ ਨਹੀਂ ਲੱਗਾ ਕਿੱਥੋਂ ਲੱਗੀ, ਕੀ ਹੋਇਆ। ਅਸੀਂ ਤਾਂ ਉਹਦਾ ਭਜਾ ਕੇ ਸਰਵਿਸ ਸਟੇਸ਼ਨ ਤੇ ਲਿਆਓ, ਕਹਿੰਦੇ ਪਾਣੀ ਹੈ ਨਹੀਂ। ਅਸੀਂ ਕਿਹਾ ਚੱਲ ਤਲਵੰਡੀ ਲੈ ਜਾਂਦੇ ਹਾਂ ਸਰਵਿਸ ਸਟੇਸ਼ਨ ਤੇ। ਉਹ ਰਸਤੇ 'ਚ ਆ ਗਈ ਤੇ ਇਹਨੇ ਮੋਟਰ ਚਲਾਈ ਵੀ, ਅਸੀਂ ਇੱਥੇ ਵੀ ਲਾ ਕੇ ਤੇ ਉਹਦਾ ਬੁਝਾਉਣ ਦੀ ਕੋਸ਼ਿਸ਼ ਕੀਤੀ, ਚਲੋ ਬਚਾਅ ਹੋ ਗਿਆ।
ਅੱਗ ਲੱਗਣ ਦਾ ਕਾਰਨ?
ਪਤਾ ਹੀ ਨਹੀਂ ਲੱਗਾ ਸਾਨੂੰ ਕੀ ਗੱਲ ਹੋਈ ਆ, ਸਾਨੂੰ ਤੇ ਆਹ ਖੁਦ ਨਹੀਂ ਪਤਾ ਲੱਗਾ।
ਕਿਹੜੇ ਪਿੰਡ ਤੋਂ ਤੁਸੀਂ?
ਇਹ ਮਿਠੜੇ ਤੋਂ ਆ।
ਕੀ ਨਾਮ ਤੁਹਾਡਾ?
ਬਲਵਿੰਦਰ ਸਿੰਘ।
ਕਿੰਨੇ ਚਿਰ ਤੋਂ ਕੰਮ ਕਰਦੇ ਹੋ ਤੁਸੀਂ ਟਰਾਲੀ ਦਾ?
ਤਕਰੀਬਨ ਦੋ ਮਹੀਨੇ ਹੋ ਗਏ ਸਾਨੂੰ।
ਇਦਾਂ ਹੀ ਅੱਗੇ ਦੀ ਮੁ- ਕੋਈ ਮੁਸ਼ਕਲ
ਨਹੀਂ ਨਹੀਂ, ਕਦੇ ਕੋਈ ਪ੍ਰੋਬਲਮ ਹੀ ਨਹੀਂ ਆਈ ਇਦਾਂ ਦੀ।
ਹੁਣ ਤੁਹਾਨੂੰ ਕੋਈ ਲੱਗਦਾ ਕਿ ਇਦਾਂ ਦੀ ਮੁਸ਼ਕਲ ਹੈਗੀ ਆ ਪਰਾਲੀ ਦੀ?
ਉਹ ਹੈਗੀ, ਉਹ ਕੀ ਕਰੀਏ, ਮਜਬੂਰੀ ਆ। ਹੁਣ ਨਹੀਂ ਆਪਾਂ ਚੱਕਦੇ ਖੇਤਾਂ 'ਚ, ਫੇਰ ਜ਼ਿਆਦਾ ਮਜਬੂਰੀ ਆ, ਇਹ ਜ਼ਿਆਦਾ ਪ੍ਰੋਬਲਮ ਆ ਇਹ।